ਲੈਂਡ ਪੂਲਿੰਗ ਮਾਮਲੇ ਨੂੰ ਲੈ ਕੇ ਅਕਾਲੀ ਦਲ ਦੇ ਵੱਲੋਂ ਪੂਰੇ ਜ਼ੋਰਾਂ ਤੇ ਧਰਨੇ ਦਿੱਤੇ ਜਾ ਰਹੇ ਨੇ ਤੇ ਇਸ ਧਰਨੇ ਦੀ ਅਗਵਾਈ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤੀ ਗਈ ਹੈ ਤੇ ਉਹਨਾਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਦੀ ਜਨਤਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ ਤੇ ਉੱਥੇ ਆਪਣੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੂੰ ਬਾਪੂ ਸ਼ਬਦ ਨਾਲ ਸੰਬੋਧਨ ਕਰਦਿਆਂ ਕਿਹਾ ਕਿ ਹੁਣ ਬਾਪੂ ਬਾਦਲ ਦੀ ਪਾਰਟੀ ਦੇ ਵਾਰਸ ਮੈਦਾਨ ਵਿੱਚ ਆ ਚੁੱਕੇ ਨੇ। ਉਹਨਾਂ ਨੇ ਮੁੱਖ ਮੰਤਰੀ ਮਾਨ ਤੇ ਪੰਜਾਬ ਤੇ ਕੇਜਰੀਵਾਲ ਲੈਂਡ ਪੂਲਿੰਗ ਦੀ ਆੜ 'ਚ ਕਿਸਾਨਾਂ ਦੀ ਜ਼ਮੀਨ ਖੋਹਣ ਤੇ ਲੱਗੇ ਹੋਏ ਨੇ। ਇਹ ਸਕੀਮ ਕਿਸਾਨ ਵਿਰੋਧੀ ਹੈ ਤੇ ਜ਼ਮੀਨ ਦਲਾਲੀ ਨੂੰ ਵਧਾਵਾ ਦੇਣ ਵਾਲੀ ਹੈ। ਤੇ ਨਾਲ ਹੀ ਇੱਕ ਹੋਰ ਸੁਖਬੀਰ ਬਾਦਲ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ ਜੋ ਕਿ ਤੁਹਾਡੇ ਹੋਸ਼ ਉਡਾ ਕੇ ਰੱਖ ਦੇਵੇਗਾ। ਕਿਹੜਾ ਬਿਆਨ ਆ, ਆਓ ਤੁਹਾਨੂੰ ਸੁਣਾ ਦਿੰਨੇ ਆ।
ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, ਪੰਜਾਬ ਵਾਸਤੇ ਹੈ। ਸਾਸੀ ਬਾਦਲ, ਬਾਪੂ ਬਾਦਲ ਜਦੋਂ ਉੱਠਦੇ ਸੀ, ਉਹਨਾਂ ਦੇ ਦਿਲ 'ਚ ਪੰਜਾਬ ਸੀ, ਸੌਂਦੇ ਸੀ ਪੰਜਾਬ ਸੀ, ਉਹਨਾਂ ਦੇ ਦਿਲ 'ਚ ਗਰੀਬ ਸੀ, ਕਿਸਾਨ ਸੀ। ਮੁੱਖ ਮੰਤਰੀ ਹੁੰਦੇ ਮੈਨੂੰ ਲੱਗਦਾ ਕੋਈ ਦਿਨ ਨਹੀਂ ਸੀ ਜਿੱਥੇ ਪੰਜ ਵਜੇ ਉੱਠ ਕੇ ਕਿਸੇ ਨਾ ਕਿਸੇ ਪਿੰਡ 'ਚ, ਸੱਥ 'ਚ, ਵਿਹੜੇ 'ਚ ਜਾਂ ਕਿਸੇ ਦੇ ਘਰੇ ਨਾ ਹੋਣ। ਮੁੱਖ ਮੰਤਰੀ ਉਹ ਹੁੰਦਾ, ਇਹਨਾਂ ਵਾਂਗੂ ਨਹੀਂ ਜਿਹੜੇ ਆਪਾਂ ਦਸ ਸਾਲ ਖਰਾਬ ਕਰ ਲਏ। ਇੱਕ ਕੈਪਟਨ ਅਮਰਿੰਦਰ ਸਿੰਘ ਇੱਥੇ ਹੀ ਬਠਿੰਡੇ ਉਹਨੇ ਝੂਠੀ ਸਹੁੰ ਖਾ ਗਈ ਤੇ ਆਪਾਂ ਸਾਰੇ ਮਗਰ ਲੱਗ ਗਏ। ਉਹਦੇ ਵਾਰਾ ਇੱਕ ਨਵਾਂ ਠੱਗ ਆ ਗਿਆ ਝਾੜੂ ਵਾਲੇ, ਆਪਾਂ ਹੁਣ ਮਗਰ ਲੱਗ ਗਏ ਤੇ ਦਸ ਸਾਲ ਕੀ ਹੋਇਆ? ਜ਼ਿੰਦਗੀ ਖਰਾਬ ਹੋ ਗਈ ਨਾ। ਹੁਣ ਆਪਾਂ ਮੈਂ ਕਹਿਣਾ ਚਾਹਣਾ, ਹੁਣ ਮੈਂ ਤੁਹਾਨੂੰ ਪੂਰੇ ਪੰਜਾਬ ਦਾ ਨਕਸ਼ਾ ਦੱਸਦਾ। ਅੱਜ ਅਖਬਾਰ 'ਚ ਵੀ ਆਇਆ, ਅੰਗਰੇਜ਼ੀ ਟ੍ਰਿਬਿਊਨ 'ਚ, ਪਿਛਲੇ ਪੱਚੀ ਸਾਲਾਂ 'ਚ ਕੱਲਾ ਗਿਆਰਾਂ ਹਜ਼ਾਰ ਏਕੜ ਅਕਵਾਇਰ ਹੋਇਆ। ਪੱਚੀ ਸਾਲਾਂ 'ਚ, ਪੱਚੀ ਸਾਲਾਂ ਆ। ਯਾਰ ਥੱਲੇ ਬਹਿ ਜਾਓ, ਥੱਲੇ ਬਹਿ ਜਾਓ ਸਾਰੇ। ਉਹ ਨਹੀਂ ਨਹੀਂ, ਉਹ ਕੈਮਰੇ ਵਾਲੇ ਜ਼ਿਆਦਾ ਬੰਦ ਕਰ, ਥੱਲੇ ਬੈਠੋ ਯਾਰ, ਥੱਲੇ। ਨਾ ਨਾ ਨਾ, ਥੱਲੇ ਥੱਲੇ ਬਹਿ ਜਾਓ। ਹਾਂ, ਸਾਰੇ। ਹਾਂ, ਹੁਣ ਇਹ ਦੱਸ, ਮੈਂ ਤੁਹਾਨੂੰ ਦੱਸਣਾ ਚਾਹਣਾ ਯਾਰ, ਤੁਸੀਂ ਵੀ ਥੋੜੇ ਹੋ ਜਾਓ, ਗੋਡੇ ਥੋੜੇ ਥੱਲੇ ਕਰ ਲਓ ਮੁੰਡਿਓ, ਤੁਹਾਡਾ ਕੋਈ ਫਰਕ ਨਹੀਂ ਪੈਂਦਾ। ਉਹ ਤੂੰ ਵੀ ਹੋ ਜਾ ਗੁਰੂ। ਅੱਛਾ, ਪੱਚੀ ਸਾਲਾਂ, ਪਿਛਲੇ ਪੱਚੀ ਸਾਲਾਂ 'ਚ ਟੋਟਲ ਗਿਆਰਾਂ ਹਜ਼ਾਰ ਕਿੱਲਾ ਅਕਵਾਇਰ ਹੋਇਆ, ਹਲੇ ਤੱਕ ਦੋ ਹਜ਼ਾਰ ਕਿੱਲਾ ਤਾਂ ਡਿਵੈਲਪ ਹੀ ਨਹੀਂ ਹੋਇਆ ਪੱਚੀ ਸਾਲਾਂ 'ਚ। ਤੇ ਇਹਨਾਂ ਨੇ ਕਿੰਨਾ ਕਰ ਰਿਹਾ? ਚਾਲੀ ਹਜ਼ਾਰ ਕਿੱਲਾ। ਆ ਤਾਂ ਦੇਖ ਰਿਹਾ ਗਰਮ ਪਾਣੀ ਕਿੰਨਾ ਕੁ ਗਰਮ ਹੈ। ਜੇ ਉਹਨਾਂ ਨੂੰ ਲੱਗਿਆ ਠੰਡਾ ਹੈ ਤੇ ਸੱਠ ਸੱਤਰ ਹਜ਼ਾਰ ਕਿੱਲਾ ਹੋਰ ਚੱਕ ਲੈਣਗੇ, ਕੋਈ ਜ਼ਮੀਨ ਰਹਿਣੀ ਨਹੀਂ। ਮੈਂ ਤੁਹਾਨੂੰ ਹੋਰ ਦੱਸਦਾ, ਪੂਰਾ ਚੰਡੀਗੜ੍ਹ, ਚੰਡੀਗੜ੍ਹ ਬਣੇ ਨੂੰ ਕਿੰਨਾ ਟਾਈਮ ਹੋ ਗਿਆ? ਮਤਲਬ ਸੱਤਰ ਹੈ, ਪਚੱਤਰ ਸਾਲ ਹੋ ਗਏ।
ਪਚੱਤਰ ਸਾਲ ਹੋ ਗਏ ਪਚੱਤਰ ਸਾਲ ਹੋ ਗਏ,
ਪੂਰਾ ਚੰਡੀਗੜ੍ਹ ਅਠਾਈ ਹਜ਼ਾਰ ਕਿੱਲਿਆਂ 'ਚ ਅਕਵਾਇਰ ਕੀਤੀ ਸੀ ਉਦੋਂ ਅਠਾਈ ਹਜ਼ਾਰ, ਹਲੇ ਵੀ ਅੱਠ ਹਜ਼ਾਰ ਕਿੱਲਾ ਖਾਲੀ ਪਿਆ। ਤੇ ਆ ਕਹਿੰਦੇ ਆ ਚਾਲੀ ਹਜ਼ਾਰ ਲੈਣਾ ਕਿਸ ਵਾਸਤੇ ਹੈ? ਕਿਉਂਕਿ ਬਿਲਡਰਾਂ ਨੇ ਐਡਵਾਂਸ ਫੜੀ ਬੈਠੇ ਆ। ਮੈਂ ਕੇਜਰੀਵਾਲ ਤੇ ਬਿਲਡਰਾਂ ਨੂੰ ਵੀ ਦੱਸਣਾ ਚਾਹਣਾ, ਅਕਾਲੀ ਦਲ ਤੁਹਾਨੂੰ ਵੜਨ ਨਹੀਂ ਦਊਗਾ। ਤੇ ਮੈਂ ਅੱਜ ਕਹਿੰਦਾ, ਪੰਜਾਬ ਦੇ ਲੋਕ ਖੜੇ ਐ, ਆ ਬਹਾਦਰ ਸੂਰਮੇ ਐ ਜਿਹੜੇ ਕੁਝ ਵੀ ਕੁਰਬਾਨੀ ਕਰ ਸਕਦੇ ਐ। ਭਗਵੰਤ ਮਾਨ, ਕੇਜਰੀਵਾਲ, ਤੈਨੂੰ ਗੋਡੇ ਟੇਕਣੇ ਹੀ ਪੈਣੇ ਆ, ਵਾਪਸ ਕਾਨੂੰਨ ਲੈਣਾ ਹੀ ਪੈਣਾ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ।
ਮੈਂ ਗਰੰਟੀ ਦਿੰਨਾ, ਜਿਵੇਂ ਅਕਾਲੀ ਦਲ ਚੱਲ ਪਿਆ, ਇਹਨਾਂ ਨੂੰ ਗੋਡੇ ਟੇਕਣੇ ਹੀ ਪੈਣੇ ਆ, ਤੁਹਾਡੀ ਤਾਕਤ ਸਾਹਮਣੇ ਟੇਕਣੇ ਪੈਣੇ ਆ। ਆ ਜਿਹੜੀ ਇੱਕ ਬਹੁਤ ਵੱਡੀ ਨੁਕਸਾਨ ਜਿਹੜਾ ਇਹਨਾਂ ਨੇ ਕੀਤਾ ਨਾ, ਤੁਹਾਨੂੰ ਉਹਦਾ ਵੀ ਪਤਾ ਹੋਣਾ ਚਾਹੀਦਾ ਹੈ। ਜਿਹੜੀ ਨੋਟੀਫਿਕੇਸ਼ਨ ਕੀਤੀ ਹੈ ਚਾਲੀ ਹਜ਼ਾਰ ਕਿੱਲੇ ਤੇ, ਹੁਣ ਉੱਥੇ ਕੋਈ ਰਜਿਸਟਰੀ ਨਹੀਂ ਹੋ ਸਕਦੀ, ਕੋਈ ਸੀਐਲਯੂ ਨਹੀਂ ਹੋ ਸਕਦਾ, ਕੋਈ ਉਹਦੇ ਤੇ ਤੁਸੀਂ ਜੇ ਅੱਛਾ ਕੀ ਕਹਿੰਦੇ ਆ ਕਿ ਜਿਹੜਾ ਤੁਹਾਡਾ ਖੇਤੀ ਦਾ ਲੋਨ ਹੈ, ਫਿਰ ਅਸੀਂ ਤੁਹਾਡੇ ਪਲਾਟ ਤੇ ਕਰ ਦਾਂਗੇ ਜਿਹੜੇ ਦੇਵਾਂਗੇ। ਉਹ ਖੇਤੀ ਦਾ ਕਮਾ ਕੇ ਅਸੀਂ ਲਾਹ ਦਿੰਦੇ ਸੀ ਲੋਨ, ਪਲਾਟ ਜੇ ਦਸ ਸਾਲ ਨਾਲ ਉਹਨੇ ਕਾਲੋਨੀ ਕੱਟੀ ਤੇ ਪਲਾਟ ਦਾ ਕੀ ਹੋਊਗਾ? ਆ ਅਸਲੀ ਗੱਲ ਇਹਨਾਂ ਦੇ ਹੈ ਕਿ ਇਹਨਾਂ ਨੇ ਕਬਜ਼ਾ ਕਰਨਾ ਹੈ, ਜਿਹੜਾ ਅਕਾਲੀ ਦਲ ਨਹੀਂ ਹੋਣ ਦੇਣਾ, ਦੇਣ ਦਊਗਾ। ਦੂਜੀ ਗੱਲ ਮੈਂ ਕਹਿਣਾ ਚਾਹਣਾ, ਦੇਖੋ ਹਾਲਾਤ ਕੀ ਹੈ, ਆਪਣੇ ਆਪਣੇ ਹੀ ਹੈ। ਦੇਖੋ ਬਾਦਲ ਸਾਹਿਬ, ਬਾਪੂ ਬਾਦਲ ਦਾ ਰਾਜ ਤੁਸੀਂ ਸਾਰੇ ਜਾਣਦੇ ਹੋ। ਆ ਤੁਸੀਂ ਸਾਰੇ ਬਠਿੰਡੇ ਇਲਾਕੇ ਨਾਲ ਕੋਈ ਕਮੀ ਛੱਡੀ? ਕੋਈ ਦੱਸੋ। ਮੈਨੂੰ ਲੱਗਦਾ ਇੰਨਾ ਸੋਚਿਆ ਵੀ ਨਹੀਂ ਹੋਣਾ। ਏਮਸ ਤੋਂ ਲੈ ਕੇ, ਯੂਨੀਵਰਸਿਟੀਆਂ ਤੋਂ ਲੈ ਕੇ, ਕਾਲਜ ਤੋਂ ਲੈ ਕੇ, ਕੱਸੀਆਂ ਤੋਂ ਲੈ ਕੇ, ਥਰਮਲ ਪਲਾਂਟਾਂ ਤੋਂ ਲੈ ਕੇ, ਪੱਕੇ ਖਾਲਾਂ ਤੋਂ ਲੈ ਕੇ, ਮੈਨੂੰ ਲੱਗਦਾ ਗਲੀ ਸੇਖੋਂ ਸਾਹਿਬ ਮੈਨੂੰ ਪਤਾ ਪਹਿਲੇ ਨਹਿਰੀ ਮਹਿਕਮਾ ਸੀ, ਮੈਨੂੰ ਲੱਗਦਾ ਇੱਥੇ ਸਾਰੇ ਜਿੰਨੇ ਖਾਲ ਪੱਕੇ ਹੋਏ ਆ, ਮਿੰਟ ਕਹਿੰਦੇ ਸੀ ਦੱਸੋ ਕਿੰਨੇ ਚਾਹੀਦੇ ਆ, ਦੋ ਸੌ ਕਰੋੜ ਚੱਕੋ। ਮੈਨੂੰ ਯਾਦ ਆ ਬੁਢਲਾਡੇ ਵਾਲੇ ਦੋ ਸੌ ਨੌ ਕਰੋੜ ਇਹਨਾਂ ਨੂੰ ਕੱਲੇ ਖਾਲਿਆਂ ਵਾਸਤੇ ਲਿਆ ਗਿਆ ਸੀ ਵਿਚਾਰੇ, ਉੱਥੇ ਕਿਸੇ ਨੇ ਦੇਖਿਆ ਨਹੀਂ ਸੀ ਇੰਨੇ ਸਾਲ। ਅੱਜ ਜਾ ਕੇ ਦੇਖੋ, ਆ ਇੱਧਰ ਤਲਵੰਡੀ ਸਾਬੋ ਵਾਲੇ ਉਹ ਤੁਹਾਡੇ ਕੱਸੀਆਂ ਦੇ ਟਿਊਬਵੈੱਲ ਨਹੀਂ ਲਵਾਤੇ ਸਰਕਾਰੀ ਹੈਗੇ ਕੋਈ ਉਹਨਾਂ ਪਿੰਡਾਂ ਦੇ? ਹਾਂ, ਆ ਕਹਿੰਦੇ ਪਾਣੀ ਟੇਲ ਪੂਰਾ ਆਉਂਦਾ ਨਹੀਂ, ਮੈਂ ਕਿਹਾ ਸਰਕਾਰੀ ਟਿਊਬਵੈੱਲ ਲਾ ਦਿਓ ਉੱਥੇ। ਫਿਰ ਕਹਿੰਦੇ ਸਾਡਾ ਬਿੱਲ ਕੌਣ ਭਰੂਗਾ? ਮੈਂ ਕਿਹਾ ਬਾਪੂ ਬਾਦਲ ਭਰੂਗਾ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਅੱਛਾ ਤੁਸੀਂ ਦੇਖ ਲਓ, ਆ ਮਲੂਕਾ ਸਾਹਿਬ ਮੇਰੇ ਕੋਲੇ ਆਏ, ਆ ਰਾਮਪੁਰਾ ਮੈਨੂੰ ਲੱਗਦਾ ਸ਼ਹਿਰ ਹਾਂ, ਨੌ ਤੇ ਆ ਜਿਹੜਾ ਮਲੂਕਾ ਸਾਹਿਬ ਨੂੰ ਪੁੱਛੋ, ਸੌ ਕਰੋੜ ਸ਼ਹਿਰ ਵਾਸਤੇ, ਕੋਈ ਚੀਜ਼ ਛੱਡੀ ਨਹੀਂ। ਬਠਿੰਡਾ ਕੀ ਸੀ, ਕੀ ਹੈ? ਆ ਸੜਕਾਂ ਦੇਖੋ। ਇੱਥੋਂ ਤੁਸੀਂ, ਮੈਨੂੰ ਲੱਗਦਾ ਤੁਸੀਂ ਗੁਰੂ ਦੀ ਨਗਰੀ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਹੋ ਹਰ ਵਾਰ, ਮੈਨੂੰ ਲੱਗਦਾ ਚੌਥਾ ਗੇਅਰ ਤਾਂ ਨਹੀਂ ਲੱਗਦਾ, ਉੱਥੇ ਚੌਥੇ ਗੇਅਰ ਲਾਉਂਦੇ ਲਾਉਂਦੇ ਅੰਮ੍ਰਿਤਸਰ ਪਹੁੰਚ ਜਾਂਦੇ ਹੋ। ਆ ਫਰਕ ਆ ਆਪਣਿਆਂ ਦਾ। ਮੈਨੂੰ ਦੁੱਖ ਲੱਗਦਾ, ਦੁੱਖ ਲੱਗਦਾ ਕਿ ਆਪਾਂ ਦਸ ਸਾਲ ਖਰਾਬ ਕਰ ਲਏ ਆਪਣੇ। ਯਾਰ, ਪੰਜਾਬ ਆਪਣਾ ਘਰ ਹੈ। ਹੁਣ ਤਾਂ ਆਪਣੇ ਮੁੰਡਿਆਂ ਨੂੰ ਆਸਟ੍ਰੇਲੀਆ ਵਾਲੇ ਵੀ ਨਹੀਂ ਲੈਣ ਨੂੰ ਤਿਆਰ, ਨਾ ਕੈਨੇਡਾ ਲੈਣ ਨੂੰ ਤਿਆਰ ਹੈ। ਹੁਣ ਤਾਂ ਰਹਿਣਾ ਆਪਾਂ ਇੱਥੇ ਹੈ, ਆਪਣੇ ਪੰਜਾਬ ਨੂੰ ਬਚਾ ਲਈਏ। ਮੈਂ ਹੋਈ ਕਹਿਣ ਲੱਗਿਆ, ਦੇਖੋ, ਅਸੀਂ ਚੌਵੀ ਘੰਟੇ ਤੁਹਾਡੇ ਵਿੱਚ ਸੀ, ਤੁਹਾਡੀ ਸਰਕਾਰ ਸੀ। ਆ ਜਿਹੜੇ ਤੁਹਾਡੇ ਟਿਊਬਵੈਲ ਕਨੈਕਸ਼ਨ ਦੀ ਗੱਲ ਆ ਗਈ, ਮੇਰੇ ਕੋਲ ਕੋਈ ਦੱਸ ਰਿਹਾ ਸੀ, ਮੈਂ ਜੋ ਮਹਿਕਮਾ ਮੇਰੇ ਕੋਲੇ ਸੀ ਤੇ ਮੈਂ ਅਫਸਰਾਂ ਨੂੰ ਸੱਦਿਆ, ਮੈਂ ਕਿਹਾ ਟੋਟਲ ਪੰਜਾਬ 'ਚ ਕਿੰਨੇ ਟਿਊਬਵੈਲ ਕਨੈਕਸ਼ਨ ਹੈ? ਕਹਿੰਦੇ ਜੀ ਪੰਦਰਾਂ ਲੱਖ। ਮੈਂ ਕਿਹਾ ਅੰਕਲ ਨੂੰ ਦੱਸੋ ਕਿ ਕਿਹੜੀ ਕਿਹੜੀ ਪਾਰਟੀ ਦੀ ਸਰਕਾਰ 'ਚ ਕਿੰਨੇ ਲੱਗੇ ਆ? ਤੁਸੀਂ ਹੈਰਾਨ ਰਹਿ ਜਾਓਗੇ, ਸਾਢੇ ਤੇਰਾਂ ਲੱਖ ਟਿਊਬਵੈਲ ਕਨੈਕਸ਼ਨ ਬਾਪੂ ਬਾਦਲ ਨੇ ਆਪਣੀ ਸਰਕਾਰਾਂ 'ਚ ਦਿੱਤੇ। ਮੈਨੂੰ ਯਾਦ ਹੈ, ਫਿਰ ਮੇਰੇ ਕੋਲੇ ਲੋਕੀ ਆ ਗਏ, ਕਹਿੰਦੇ ਟਿਊਬਵੈਲ ਕਨੈਕਸ਼ਨ ਹੋਰ ਦਿਓ। ਮੈਨੂੰ ਲੱਗਦਾ ਦੋ ਲੱਖ ਉਦੋਂ ਵੰਡੇ ਸੀ। ਵੰਡੇ ਸੀ ਕਿ ਨਹੀਂ ਤੁਹਾਨੂੰ? ਅੱਛਾ, ਹੋਰ ਦੱਸੋ ਕਿੰਨਾ ਕੋਲੇ ਹੈ ਨਹੀਂ ਹਲੇ ਹੈਗੇ? ਯਾਰ, ਹੁਣ ਗਲਤੀ ਨਾ ਕਰਿਓ, ਕੋਈ ਬਦਲਾਅ ਵਾਲਾ ਆ ਗਿਆ ਨਾ, ਫਿਰ ਨਹੀਂ ਮਿਲਣੇ ਤੁਹਾਨੂੰ। ਮੈਂ ਤੁਹਾਨੂੰ ਹੁਣ ਪੰਦਰਾਂ ਪੰਦਰਾਂ ਲੱਖ ਦੇ ਹੋ ਗਏ ਐ, ਔਖਾ ਸੌਖਾ ਡੇਢ ਸਾਲ ਟਪਾ ਲਓ, ਮੁਫਤ ਦਊਂਗਾ ਤੁਹਾਨੂੰ, ਸਾਰਿਆਂ ਨੂੰ ਦਊਂਗਾ।
ਸਾਹਮਣੇ ਬਿਲਡਿੰਗਾਂ ਤੁਸੀਂ ਬਣਾਈਆਂ ਜੀ, ਸਾਹਮਣੇ ਖੜੀਆਂ।
ਇਸ ਕਰਕੇ ਅੱਜ ਹਾਲਾਤ ਕੀ ਹੈ ਪੰਜਾਬ ਦੇ? ਮੁਲਾਜ਼ਮਾਂ ਨੂੰ ਤਨਖਾਹਾਂ ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ ਨਹੀਂ ਮਿਲੀਆਂ, ਜਿਹੜਾ ਡੀਏ ਹੈ ਨਹੀਂ ਮਿਲਿਆ, ਇੱਕ ਇੱਟ ਨਹੀਂ ਲੱਗੀ, ਟੋਏ ਸੜਕਾਂ ਤੇ ਪੈ ਗਏ ਐ, ਪਿੰਡਾਂ ਤਰਫ ਤਾਂ ਦੇਖਦੇ ਹੀ ਨਹੀਂ। ਇਹਨਾਂ ਨੇ, ਮੈਂ ਤੁਹਾਨੂੰ ਦੱਸਦਾ ਕਿੱਡੇ ਵੱਡੇ ਵੱਡੇ ਘਪਲੇ ਕੀਤੇ ਐ। ਸਭ ਤੋਂ ਵੱਡਾ ਘਪਲਾ ਜ਼ਮੀਨ ਵਾਲਾ ਨਾ, ਮੈਨੂੰ ਇਹਨਾਂ ਦਾ ਅੰਦਰਲਾ ਬੰਦਾ ਦੱਸਦਾ ਸੀ ਕਿ ਤੀਹ ਹਜ਼ਾਰ ਕਰੋੜ ਦਾ ਸੌਦਾ ਕੇਜਰੀਵਾਲ ਨੇ ਕੀਤਾ ਬਿਲਡਰਾਂ ਨਾਲ, ਦਿੱਲੀ ਵਾਲਿਆਂ ਨਾਲ, ਕਿ ਇੰਨਾ ਪੈਸਾ ਦਿਓ, ਆਹ ਪੈਸਾ ਇਕੱਠਾ ਕਰਕੇ ਆ ਹਿੰਦੁਸਤਾਨ ਵਿੱਚ ਆਪਣੀ ਪਾਰਟੀ ਖੜਾ ਕਰਨਾ ਚਾਹੁੰਦੇ ਐ। ਦੇਖੋ, ਥੋਡੋ ਤੋਂ ਲੁੱਟ ਕੇ। ਸਭ ਤੋਂ ਪਹਿਲੇ ਜਦੋਂ ਆਏ, ਕਹਿੰਦੇ ਸੀ ਬੜੀ ਇਮਾਨਦਾਰ ਸਰਕਾਰ। ਕੀ ਕਹਿੰਦੇ ਸੀ? ਕੋਈ ਗਨਮੈਨ ਨਹੀਂ ਲਾਵਾਂਗੇ, ਕੋਈ ਹੂਟਰ ਬੰਦ ਕਰ ਦਾਂਗੇ, ਇਹ ਕਰਾਂਗੇ, ਯੋ ਕਰਾਂਗੇ। ਹੁਣ ਦੇਖ, ਸਾਰੇ ਠੱਗ ਨਿਕਲੇ ਆ ਨਾ ਬਾਹਰ ਖੁੱਡਾਂ ਚੋਂ।
ਮੈਂ ਕਹਿੰਦਾ ਪਤਾ ਨਹੀਂ ਆਪਾਂ ਦੇਖਿਆ ਨਹੀਂ ਕਿਵੇਂ ਨਹੀਂ। ਆਹ ਤੁਹਾਡਾ ਮੋੜ ਵਾਲਾ, ਇਹਨੂੰ ਤਾਂ ਤੁਸੀਂ ਗਧੇ ਤੇ ਚੜਾ ਕੇ, ਤੁਸੀਂ ਗਧੇ ਤੇ ਨਹੀਂ ਚੜਾਇਆ ਸੀ, ਜੁੱਤੇ ਪਾਏ ਸੀ ਤੇ ਐਮਐਲਏ ਬਣਾਤਾ ਯਾਰ। ਪਤਾ ਨਹੀਂ ਕਿਤੇ ਕਿਤੇ। ਆ ਜਿਹੜਾ ਪੁੱਛ ਆਹ ਆਪਣਾ ਦਿਹਾਤੀ ਵਾਲਾ ਠੱਗ ਆਪਣੇ ਹੀ ਵਰਕਰਾਂ ਨੂੰ ਠੱਗ ਗਿਆ। ਪਹਿਲਾਂ ਥੋੜ ਇਹਨਾਂ ਦਾ ਦੇਖੋ, ਗਰੀਬ ਵਰਕਰਾਂ ਨੂੰ ਦੇ ਗਿਆ। ਮੈਂ ਕਿਹਾ ਇਹਦੀ ਤਾਂ ਜ਼ਮਾਨਤ ਜ਼ਬਤ ਹੋ ਗਈ, ਪਤਾ ਨਹੀਂ ਕੀ ਮਾਹੌਲ ਬਣਾਇਆ, ਹੁਣ ਉਹ ਵੀ ਜਿੱਤ ਗਿਆ। ਹੁਣ ਉਹਨਾਂ ਨੇ ਕੀ ਕੀਤਾ? ਇੱਕ ਤਾਂ ਹੁਣ ਇਹਨਾਂ ਨੇ ਕੀ ਕੀਤਾ ਹੈ, ਪੂਰੇ ਹਿੰਦੁਸਤਾਨ ਵਿੱਚ ਇਸ਼ਤਿਹਾਰਬਾਜ਼ੀ ਤੇ ਅਖਬਾਰਾਂ 'ਚ ਦੱਸਣ, ਝੂਠ ਦੱਸਣ ਲੱਗ ਗਏ। ਇੱਕ ਹਜ਼ਾਰ ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ ਦਾ ਹੁਣ ਵਰਤ ਰਿਹਾ ਹੈ, ਪਿਛਲੇ ਤਿੰਨ ਸਾਲਾਂ ਦੇ ਵਰਤ ਰਿਹਾ ਹੈ। ਤੁਸੀਂ ਨਾਗਾਲੈਂਡ ਦੇ ਅਖਬਾਰ 'ਚ ਪੜ੍ਹ ਲਓ, ਉੱਥੇ ਵੀ ਲਿਖਿਆ ਹੈ। ਕੀ ਅਖਬਾਰ 'ਚ ਕਰਦੇ ਆ ਕਿ ਅਸੀਂ ਹਰ ਔਰਤ ਨੂੰ ਪੰਜਾਬ 'ਚ ਹਜ਼ਾਰ ਰੁਪਇਆ ਦੇਤਾ।